ਆਖਰ ਹੋ ਹੀ ਗਈ ਬਜ਼ੁਰਗਾਂ ਦੇ ਨਾਲ ਮੁਲਾਕਾਤ, ਜਿਹੜੇ ਕਿ ਜੰਗਲ ਦੇ ਵਿੱਚ ਇਕੱਲੇ ਸਰਵਾਈਵ ਕਰ ਰਹੇ ਆ। ਤੁਸੀਂ ਦੇਖ ਰਹੇ ਆ ਕਿੱਦਾਂ ਉਹ ਆਪਣੀ ਝੌਂਪੜੀ ਤੇ ਚੜ੍ਹ ਰਹੇ ਆ, ਜਿਹੜੀ ਕਿ ਉਹਨਾਂ ਨੇ ਆਪਣੇ ਹੱਥਾਂ ਦੇ ਨਾਲ ਦਰਖਤ ਤੇ ਬਣਾਈ ਹੋਈ ਹੈ। ਤੁਸੀਂ ਦੇਖ ਰਹੇ ਆ ਕਿੱਦਾਂ ਇਹ ਬਜ਼ੁਰਗ ਚੜ੍ਹ ਰਹੇ ਆ। ਕਿੰਨੀ ਹੈਰਾਨੀ ਵਾਲੀ ਗੱਲ ਹੈ ਵੀ ਇੱਕ ਬਜ਼ੁਰਗ ਜੰਗਲ ਦੇ ਵਿੱਚ ਇਕੱਲਾ ਕਿੱਦਾਂ ਸਰਵਾਈਵ ਕਰ ਰਿਹਾ ਹੈ। ਅੱਗੇ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ, ਉਹ ਦੱਸਣਗੇ ਆਪਣੇ ਬਾਰੇ ਵੀ ਉਹ ਕਿੱਦਾਂ ਸਰਵਾਈਵ ਕਰ ਰਹੇ ਆ, ਉਹ ਜੰਗਲ ਦੇ ਵਿੱਚ ਕਿਉਂ ਰਹਿ ਰਹੇ ਆ, ਕਿੰਨੇ ਸਮੇਂ ਤੋਂ ਰਹਿ ਰਹੇ ਆ। ਸੋ ਤੁਸੀਂ ਦੇਖ ਰਹੇ ਆ ਕਿੱਦਾਂ ਬਾਬਾ ਜੀ ਨੇ, ਬਜ਼ੁਰਗਾਂ ਨੇ ਤੁਹਾਨੂੰ ਚੜ੍ਹ ਕੇ ਦਿਖਾਇਆ। ਸੋ ਇਹ ਸੰਘਣੇ ਜੰਗਲ ਦੇ ਵਿੱਚ ਇਕੱਲੇ ਕਿੱਦਾਂ ਸਰਵਾਈਵ ਕਰ ਰਹੇ ਆ, ਮੈਂ ਤੇ ਆਪ ਹੈਰਾਨ ਆ ਦੇਖ ਕੇ। ਸੋ ਬਜ਼ੁਰਗ, ਤੁਸੀਂ ਲਾਸਟ ਟਾਈਮ ਦੇਖੀ ਹੋਣੀ ਆ ਬੇਰੀ, ਜਿਹੜੀ ਕਿ ਆਪਾਂ ਤੁਹਾਨੂੰ ਪਿਛਲੀ ਪਾਰਟ ਵਨ ਦੇ ਵਿੱਚ ਦਿਖਾਈ ਸੀ। ਦੇਖੋ ਕਿੱਦਾਂ ਬਜ਼ੁਰਗ ਬੇਰੀ ਤੇ ਚੜ੍ਹ ਰਹੇ ਆ, ਕਿੱਦਾਂ ਉਹਨਾਂ ਨੇ ਬੇਰੀ ਦੇ ਉੱਪਰ ਉਹ ਪੀੜ੍ਹੀ ਟਾਈਪ ਜਗ੍ਹਾ ਬਣਾਈ ਹੋਈ ਹੈ ਜਿੱਥੇ ਉਹ ਬੈਠ ਕੇ ਭਜਨ ਬੰਦਗੀ ਕਰਦੇ ਆ। ਤੇ ਹੁਣ ਉਤਰ ਕੇ ਦਿਖਾ ਰਹੇ ਆ ਕਿੱਦਾਂ ਫੁਰਤੀ ਦੇ ਨਾਲ ਉਹ ਚੜ੍ਹੇ ਤੇ ਕਿੱਦਾਂ ਫੁਰਤੀ ਦੇ ਨਾਲ ਉਤਰ ਗਏ। ਸੋ ਬਜ਼ੁਰਗਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਹੁਣ ਬਾਬਾ ਜੀ ਆਪਾਂ ਨੂੰ ਲੈ ਕੇ ਜਾ ਰਹੇ ਆ ਜੀ ਗੁਫਾ ਦਿਖਾਉਣ ਵਾਸਤੇ, ਜਿਹਦੇ ਵਿੱਚ ਕਿ ਉਹ ਪਹਿਲਾਂ ਰਿਹਾ ਕਰਦੇ ਸੀ ਤੇ ਭਜਨ ਬੰਦਗੀ ਕਰਿਆ ਕਰਦੇ ਸੀ। ਤੇ ਬਾਬਾ ਜੀ, ਗੁਫਾ ਵੀ ਗੁਫਾ ਵਿੱਚ ਵੀ ਤੁਸੀਂ ਰਹਿੰਦੇ ਸੀ ਮੈਂ ਸੁਣਿਆ?
ਹਾਂਜੀ, ਗੁਫਾ ਵਿੱਚ ਵੀ ਕਾਫੀ ਚਿਰ ਭਗਤੀ ਕਰਦੇ ਰਹੇ।
ਤੇ ਸਾਨੂੰ ਪਤਾ ਲੱਗਾ ਸੀ, ਅਸੀਂ ਲੱਭਦੇ ਰਹੇ ਕਾਫੀ ਟਾਈਮ ਜਦੋਂ ਪਹਿਲਾਂ।
ਉਹ ਫਿਰ ਬਰਸਾਤ ਆਣ ਕਰਕੇ ਢਿੱਠ ਗਈ।
ਅੱਛਾ, ਢੱਠ ਗਈ ਜੀ। ਉਹ ਤਾਂ ਨਹੀਂ ਜਿਹੜੀ ਰਸਤੇ ਦੇ ਵਿੱਚ ਆ?
ਇੱਥੇ ਆਹ ਖਜੂਰ ਦੇ ਥੱਲੇ ਨੂੰ।
ਅੱਛਾ, ਖਜੂਰ ਦੇ ਥੱਲੇ ਨੂੰ ਆ, ਠੀਕ ਹੈ ਠੀਕ।
ਹਾਂਜੀ।
ਪਿਛਲੀ ਵੀਡੀਓ 'ਚ ਵੀ ਤੁਸੀਂ ਇਹਨਾਂ ਮਾਤਾ ਜੀ ਨੂੰ ਦੇਖਿਆ ਹੋਊਗਾ। ਇਸ ਵਾਰ ਆਪਾਂ ਮਾਤਾ ਜੀ ਲਈ ਥੋੜ੍ਹੀ ਜਿਹੀ ਹੈਲਪ ਲੈ ਕੇ ਆਏ ਸੀਗੇ। ਮੇਰੇ ਇੱਕ ਭਰਾ ਨੇ ਕਮੈਂਟ ਕੀਤਾ ਸੀ ਵੀ ਬਜ਼ੁਰਗਾਂ ਦੀ ਹੈਲਪ ਜ਼ਰੂਰ ਕਰਿਆ ਕਰੋ। ਸੋ ਅਸੀਂ ਜ਼ਰੂਰ ਹੈਲਪ ਕਰਦੇ ਹਾਂ, ਪਰ ਆ ਮਜਬੂਰੀ 'ਚ ਆਪਣੇ ਭਰਾ ਨੂੰ, ਜਿਹੜੇ ਮੇਰੇ ਸਬਸਕ੍ਰਾਈਬਰ ਆ, ਉਹਨਾਂ ਨੂੰ ਦੱਸਣ ਵਾਸਤੇ ਮੈਂ ਵੀਡੀਓ ਦੇ ਵਿੱਚ ਦਿਖਾ ਰਿਹਾ ਹਾਂ। ਸੋ ਇਹ ਡਾਡਾ ਪਿੰਡ ਦੇ ਵਿੱਚ ਰਹਿੰਦੇ ਆ। ਅਗਰ ਤੁਸੀਂ ਇਹਨਾਂ ਨੂੰ ਮਿਲਣਾ ਚਾਹੁੰਦੇ ਆ ਤੇ ਮਿਲ ਸਕਦੇ ਆ। ਇਹ ਵੀ ਮਾਤਾ ਜੀ ਜੰਗਲ ਦੇ ਵਿੱਚ ਇਕੱਲੇ ਸਰਵਾਈਵ ਕਰਦੇ ਆ। ਬਹੁਤ ਹੀ ਵਧੀਆ ਇਹਨਾਂ ਦਾ ਸੁਭਾਅ ਆ, ਰੱਬ ਨਾਲ ਜੁੜੇ ਹੋਏ ਆ ਮਾਤਾ ਜੀ। ਸੋ ਹੁਣ ਸਾਨੂੰ ਬਜ਼ੁਰਗ ਆਪਣੀ ਉਹ ਗੁਫਾ ਦਿਖਾ ਰਹੇ ਆ, ਜਿਹੜੀ ਗੁਫਾ ਦੇ ਵਿੱਚ ਉਹ ਰਿਹਾ ਕਰਦੇ ਸੀ, ਭਗਤੀ ਕਰਿਆ ਕਰਦੇ ਸੀ। ਪਰ ਬਾਰਿਸ਼, ਮੀਂਹ ਹਨੇਰੀ ਆਉਣ ਕਰਕੇ ਜਿਹੜੀ ਉਹ ਗੁਫਾ ਆ ਉਹ ਡਿੱਗ ਗਈ ਸੀ। ਸੋ ਬੜੀ ਮੁਸ਼ਕਲ ਦੇ ਨਾਲ ਬਜ਼ੁਰਗ ਵੀ ਬਚੇ ਸੀਗੇ, ਜਿੱਦਾਂ ਉਹਨਾਂ ਨੇ ਦੱਸਿਆ ਸੀਗਾ ਸਾਨੂੰ। ਝੌਂਪੜੀ ਦੇ ਨਾਲ ਹੀ ਬਿਲਕੁਲ ਕਲੋਜ਼ ਬਣਾਈ ਹੋਈ ਹੈ ਗੁਫਾ।
ਤੁਸੀਂ ਬਣਾਈ ਹੋਈ ਆ, ਇਹਦਾ ਕੀ ਮਤਲਬ ਆ?
ਹਾਂਜੀ, ਇਹ ਭਗਤੀ ਕਰਨ ਦੀ ਬਣਾਈ ਓ ਆ।
ਜਿੱਦਾਂ ਰਹਿੰਦੇ ਨੇ ਤੁਸੀਂ ਦਰਖਤ ਦੇ, ਦੇਖੋ ਉਹ ਤਾਂ ਤੁਸੀਂ ਦਰਖਤ ਦੇ ਉੱਤੇ ਵੀ ਉੱਧਰ ਵੀ ਚੱਲ ਜਾਂਦੇ ਆ, ਤੇ ਇਹ ਜਗ੍ਹਾ ਦਾ ਮਤਲਬ ਕੀ ਆ ਜੇ ਮਤਲਬ?
ਇਹ ਰਸੋਈ ਆ, ਰੋਟੀ ਰੋਟੀ ਖਾਈ ਦੀ ਇੱਥੇ, ਸਮਾਨ ਰੱਖ ਲਈਦਾ।
ਅੱਛਾ, ਇੱਧਰ ਰੋਟੀ ਵਗੈਰਾ ਤੁਸੀਂ ਮਤਲਬ ਮਤਲਬ ਰੋਟੀ ਵਗੈਰਾ ਬਣਾਉਂਦੇ ਆ, ਤੇ ਸਾਨੂੰ ਪਤਾ ਲੱਗਾ ਜੀ।
ਇਸ ਵਾਰ ਆਪਾਂ ਤੁਹਾਨੂੰ ਜੰਗਲ ਨਹੀਂ ਦਿਖਾਵਾਂਗੇ, ਕਿਉਂਕਿ ਸਮਾਂ ਜ਼ਿਆਦਾ ਹੋਣ ਕਰਕੇ ਅਸੀਂ ਰਿਸਕ ਲੈ ਕੇ ਸਿੱਧਾ ਬਾਬਾ ਜੀ ਦੀ ਜੋ ਜਗ੍ਹਾ ਆ ਉੱਥੇ ਤੱਕ ਜਾ ਰਹੇ ਆ। ਤੁਸੀਂ ਦੇਖ ਰਹੇ ਆ ਕਿੰਨਾ ਖਤਰਨਾਕ ਏਰੀਆ ਆ। ਸੋ ਸਿੱਧੇ ਆਪਾਂ ਤੁਹਾਨੂੰ ਬਾਬਾ ਜੀ ਕੋਲ ਉਸ ਜਿਹੜੀ ਜਗ੍ਹਾ ਆ ਉੱਥੇ ਤੱਕ ਲੈ ਕੇ ਜਾਵਾਂਗੇ। ਤੁਸੀਂ ਦੇਖ ਰਹੇ ਆ ਕਿੰਨਾ ਖਤਰਨਾਕ ਏਰੀਆ ਆ।
ਜਿੱਥੋਂ ਅਸੀਂ ਜਾ ਰਹੇ ਹਾਂ। ਬਹੁਤ ਹੀ ਡੇਂਜਰਸ ਏਰੀਆ। ਸੋ ਜਦੋਂ ਤੁਸੀਂ ਵੀ ਆਉਣਾ ਆ ਤਾਂ ਬੜੇ ਧਿਆਨ ਨਾਲ ਆਉਣਾ ਦੋਸਤੋ। ਇਸ ਵਾਰ ਅਸੀਂ ਰਿਸਕ ਲੈ ਕੇ ਤੁਹਾਡੀ ਖਾਤਰ ਸਿੱਧੇ ਉੱਥੇ ਜਾ ਰਹੇ ਹਾਂ ਤਾਂ ਕਿ ਜਲਦੀ ਤੋਂ ਜਲਦੀ ਜਿਹੜੇ ਬਾਬਾ ਜੀ ਆ ਉਹਨਾਂ ਤੱਕ ਪਹੁੰਚਿਆ ਜਾ ਸਕੇ। ਇੱਕ ਜਗ੍ਹਾ ਰਸਤੇ ਦੇ ਵਿੱਚ ਸਾਡੇ ਸਾਥੀ ਦੀ ਜਿਹੜੀ ਬਾਈਕ ਆ ਉਹ ਖੱਡ ਦੇ ਵਿੱਚ ਫਸ ਗਈ ਸੀ, ਕਿਉਂਕਿ ਬਹੁਤ ਹੀ ਡੇਂਜਰਸ ਏਰੀਆ ਇਹ। ਸੋ ਜਦੋਂ ਤੁਸੀਂ ਵੀ ਆਉਣਾ ਆ ਬੜੇ ਧਿਆਨ ਨਾਲ ਆਉਣਾ ਦੋਸਤੋ, ਬਹੁਤ ਹੀ ਖਤਰਨਾਕ ਏਰੀਆ। ਅਸੀਂ ਰਿਸਕ ਲੈ ਕੇ ਇਸ ਵਾਰ ਉੱਪਰ ਤੱਕ ਚਲੇ ਗਏ ਸੀਗੇ ਟਾਈਮ ਜ਼ਿਆਦਾ ਹੋਣ ਕਰਕੇ। ਸੋ ਤੁਸੀਂ ਦੇਖ ਰਹੇ ਆ ਕਿੰਨਾ ਖਤਰਨਾਕ ਏਰੀਆ ਆ।
ਆਪਾਂ ਚੱਲ ਪਏ ਹਾਂ ਦੋਸਤੋ ਅੱਗੇ, ਚੜ੍ਹ ਰਹੇ ਹਾਂ, ਚੜ੍ਹਾਈ ਵੀ ਬਹੁਤ ਉੱਚੀ ਆ। ਦੇਖਦੇ ਹਾਂ ਵੀ ਬਜ਼ੁਰਗ ਗੱਲਬਾਤ ਕਰਦੇ ਸਾਡੇ ਨਾਲ ਜਾਂ ਨਹੀਂ। ਸਫਾਈ ਵਗੈਰਾ ਚੱਲ ਰਹੀ ਆ, ਕੋਈ ਸਫਾਈ ਕਰ ਰਿਹਾ। ਉਹੀ ਇਹ area. Welcome back to the channel. ਲਓ ਵੀ ਦੋਸਤੋ, ਦੁਬਾਰਾ ਫੇਰ ਆ ਗਏ ਆਪਾਂ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ। ਤੇ ਹੁਣ ਆਪਾਂ ਜਿਹੜੀ ਕਿ ਤੁਸੀਂ ਸਾਡੀ ਪੁਰਾਣੀ ਵੀਡੀਓ ਦੇਖੀ ਸੀਗੀ, ਜਿਹਦੇ ਤੇ ਮੈਨੂੰ ਕਮੈਂਟ ਵੀ ਆ ਚੁੱਕੇ ਆ ਪਹਿਲਾਂ ਵੀ ਤੁਸੀਂ ਬਾਬਾ ਜੀ ਨਾਲ ਨਹੀਂ ਮਿਲਾਇਆ, ਬਾਬਾ ਜੀ ਦੇ ਨਾਲ ਤੁਸੀਂ ਗੱਲਬਾਤ ਨਹੀਂ ਕੀਤੀ। ਹੁਣ ਆਪਾਂ ਦੋਸਤੋ ਤੁਹਾਨੂੰ ਇਸ ਪਾਰਟ ਟੂ ਵੀਡੀਓ ਦੇ ਵਿੱਚ ਬਾਬਾ ਜੀ ਨਾਲ ਮਿਲਾਉਣ ਲੈ ਕੇ ਜਾ ਰਹੇ ਹਾਂ। ਸਾਨੂੰ ਪਤਾ ਲੱਗਾ ਸੀਗਾ, ਉੱਥੇ ਪਹੁੰਚ ਕੇ ਪਤਾ ਲੱਗਾ ਸੀਗਾ ਵੀ ਬਾਬਾ ਜੀ ਜਿਹੜੇ ਆ ਉੱਥੇ ਉਸ ਜਗ੍ਹਾ ਤੇ ਨਹੀਂ ਹੈਗੇ ਜਿਹੜੀ ਉਹਨਾਂ ਦੀ ਜਗ੍ਹਾ ਬਣਾਈ ਹੋਈ ਆ, ਮਾਝੀ ਪਿੰਡ ਦੇ ਵਿੱਚ ਜੋ ਰਹਿੰਦੇ ਆ। ਤੇ ਹੁਣ ਸਾਨੂੰ ਪਤਾ ਲੱਗਾ ਬਾਬਾ ਜੀ ਉੱਥੇ ਆ ਚੁੱਕੇ ਆ। ਅੱਜ ਤੁਹਾਨੂੰ ਉਹਨਾਂ ਦੇ ਨਾਲ ਮਿਲਾਵਾਂਗੇ ਤੇ ਰਸਤੇ ਦੇ ਵਿੱਚ ਆਪਾਂ ਮਾਤਾ ਜੀ ਦੇ ਨਾਲ ਵੀ ਮਿਲਾਂਗੇ, ਜਿਨ੍ਹਾਂ ਨੂੰ ਤੁਸੀਂ ਪਹਿਲੀ ਵੀਡੀਓ ਦੇ ਵਿੱਚ ਦੇਖਿਆ ਹੋਣਾ, ਅਗਰ ਤੁਸੀਂ ਕੰਪਲੀਟ ਵੀਡੀਓ ਦੇਖੀ ਆ। ਤੁਹਾਨੂੰ ਉਹਨਾਂ ਦੇ ਨਾਲ ਵੀ ਦੁਬਾਰਾ ਮਿਲਾਉਂਦੇ ਜਾਵਾਂਗੇ। ਤੇ ਇੱਕ ਮੇਰੇ ਭਰਾ ਨੇ ਕਮੈਂਟ ਕੀਤਾ ਸੀਗਾ ਮੈਨੂੰ ਵੀ ਤੁਸੀਂ ਭਾਜੀ ਬਜ਼ੁਰਗਾਂ ਦੀ ਜਦੋਂ ਕੋਈ ਰਸਤੇ ਦੇ ਵਿੱਚ ਮਿਲਦੇ ਆ ਤਾਂ ਉਹਨਾਂ ਦੀ ਹੈਲਪ ਜ਼ਰੂਰ ਕਰਿਆ ਕਰੋ। ਸੋ ਮੈਂ ਭਰਾ ਨੂੰ, ਆਪਣੇ ਸਬਸਕ੍ਰਾਈਬਰ ਜਿੰਨੇ ਵੀ, ਉਹਨਾਂ ਨੂੰ ਦੱਸਣਾ ਚਾਹੁੰਦਾ ਆ ਵੀ ਅਸੀਂ ਜਦੋਂ ਵੀ ਜਾਈਦਾ ਆ, ਜਦੋਂ ਕਿਸੇ ਇੱਦਾਂ ਦੀ ਜਗ੍ਹਾ ਤੇ ਜਾਂਦੇ ਆ, ਤੇ ਅਸੀਂ ਜਿੰਨਾ ਸਾਡੇ ਕੋਲ ਹੋ ਸਕਦਾ ਖਾਣ ਪੀਣ ਦੀ ਜਾਂ ਫਿਰ ਪੈਸਿਆਂ ਵੱਲੋਂ ਮਦਦ ਜਿੰਨੀ ਹੋ ਸਕੇ ਉਨੀ ਅਸੀਂ ਕਰੀਦੀ ਆ। ਪਰ ਜਦੋਂ ਇਹ ਮਦਦ ਕੀਤੀ ਜਾਂਦੀ ਆ ਦੋਸਤੋ, ਤੇ ਫਿਰ ਇਹ ਸ਼ੋਅ ਨਹੀਂ ਕੀਤੀ ਜਾਂਦੀ, ਯਾਨੀ ਕਿ ਇਹਦਾ ਦਿਖਾਵਾ ਨਹੀਂ ਕੀਤਾ ਜਾਂਦਾ ਵੀ ਅਸੀਂ ਕੀਤੀ ਆ। ਪਰ ਅੱਜ ਅਸੀਂ ਜਦੋਂ ਜਾਵਾਂਗੇ ਤਾਂ ਜੋ ਵੀ ਅਸੀਂ ਮਾਤਾ ਜੀ ਵਾਸਤੇ ਜਾਂ ਬਾਬਾ ਜੀ ਵਾਸਤੇ ਲੈ ਕੇ ਚੱਲੇ ਆ, ਉਹ ਤੁਹਾਨੂੰ ਦਿਖਾਵਾਂਗੇ ਜਿੰਨਾ ਕੁ ਆਪਾਂ ਕਰ ਸਕਦੇ ਹਾਂ। ਸੋ ਹੁਣ ਤੁਹਾਨੂੰ ਆਪਾਂ ਮਿਲਦੇ ਹਾਂ ਬਾਬਾ ਜੀ ਦੇ ਕੋਲ ਤੇ ਰਸਤੇ ਦੇ ਵਿੱਚ ਆਪਾਂ ਮਾਤਾ ਜੀ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਜਾਣਾ ਆ। ਸੋ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ। ਜਿਨ੍ਹਾਂ ਨੇ ਵੀਡੀਓ ਪਹਿਲੀ ਨਹੀਂ ਦੇਖੀ, ਹੁਣ ਦੇਖ ਰਹੇ ਆ, ਮੇਰੀ ਆਹ ਵਾਲੀ ਵੀਡੀਓ ਦੇਖ ਰਹੇ ਆ, ਉਹ ਪਹਿਲਾਂ ਜਾ ਕੇ ਪਾਰਟ ਵਨ ਦੇਖ ਲੈਣ ਤੇ ਉਸ ਤੋਂ ਬਾਅਦ ਤੁਸੀਂ ਪਾਰਟ ਟੂ ਦੇਖ ਲਿਓ।
ਇਸ ਵਾਰ ਆਪਾਂ ਸਿੱਧੇ ਹੀ ਰਿਸਕ ਲੈ ਕੇ ਬਾਬਾ ਜੀ ਦੀ ਉਸ ਜਗ੍ਹਾ ਤੱਕ ਜਾ ਰਹੇ ਹਾਂ ਜਿੱਥੇ ਉਹ ਰਹਿ ਰਹੇ ਆ। ਪਿਛਲੀ ਵਾਰ ਆਪਾਂ ਕਾਫੀ ਲੰਮਾ ਟਰੈਕ ਜਿਹੜਾ ਕਰਕੇ ਬਾਬਾ ਜੀ ਦੀ ਉਸ ਜਗ੍ਹਾ ਤੱਕ ਪਹੁੰਚੇ ਸੀਗੇ। ਇਸ ਵਾਰ ਅਸੀਂ ਡਿਸਾਈਡ ਕੀਤਾ ਆ ਵੀ ਅਸੀਂ ਸਿੱਧੇ ਹੀ ਬਾਈਕ ਲੈ ਕੇ ਉੱਥੇ ਜਾਣਾ ਆ। ਤੁਸੀਂ ਦੇਖ ਰਹੇ ਆ ਸਾਡੇ ਸਾਥੀ ਦੀ ਜਿਹੜੀ ਬਾਈਕ ਆ ਫਸ ਗਈ ਆ। ਬਹੁਤ ਹੀ ਖਤਰਨਾਕ ਡੇਂਜਰਸ ਜਿਹੜਾ ਇਹ ਰਸਤਾ ਆ।
ਜਿੱਥੇ ਕਿ ਗੱਡੀਆਂ ਵਗੈਰਾ ਦਾ ਆਉਣਾ ਬਹੁਤ ਹੀ ਮੁਸ਼ਕਲ ਆ। ਫੋਰ ਵੀਲ ਗੱਡੀਆਂ ਵੀ ਜਿਹੜੀਆਂ ਇੱਥੇ ਬੜੀ ਮੁਸ਼ਕਲ ਦੇ ਨਾਲ ਚੜ੍ਹਦੀਆਂ, ਟਰੈਕਟਰ ਵਗੈਰਾ ਵੀ। ਦੇਖੋ ਕਿੱਦਾਂ ਪੱਥਰ ਰੱਖ ਰੱਖ ਕੇ ਰਸਤਾ ਬਣਾਇਆ ਹੋਇਆ ਆ। ਸੋ ਆਪਾਂ ਰਸਤੇ ਦੇ ਵਿੱਚ ਇਸ ਵਾਰ ਮਾਤਾ ਜੀ ਨੂੰ ਵੀ ਮਿਲਾਂਗੇ, ਜਿਨ੍ਹਾਂ ਨੂੰ ਆਪਾਂ ਲਾਸਟ ਟਾਈਮ ਮਿਲੇ ਸੀਗੇ। ਪਹਿਲਾਂ ਉਹਨਾਂ ਨੂੰ ਮਿਲਾਂਗੇ, ਉਸ ਤੋਂ ਬਾਅਦ ਆਪਾਂ ਬਾਬਾ ਜੀ ਕੋਲ ਜਾਵਾਂਗੇ ਜਿਹੜਾ ਉਹਨਾਂ ਦਾ ਸਥਾਨ ਬਣਿਆ ਹੋਇਆ ਆ। ਸੋ ਤੁਸੀਂ ਦੇਖ ਰਹੇ ਕਿੰਨਾ ਡੇਂਜਰਸ ਜਿਹੜਾ ਇਹ ਰਸਤਾ ਆ। ਬਹੁਤ ਹੀ ਧਿਆਨ ਦੇ ਨਾਲ ਜਿਹੜੀ ਬਾਈਕ ਆ ਉਹ ਚਲਾਉਣੀ ਪੈਂਦੀ ਆ।
ਹੁਣ ਖੱਡ ਵਾਲਾ ਦੋਸਤੋ ਏਰੀਆ ਜਿਹੜਾ ਉਹ ਆ ਗਿਆ ਆ। ਤੁਸੀਂ ਦੇਖ ਸਕਦੇ ਆ ਕਿੰਨਾ ਖੂਬਸੂਰਤ, ਕਿੰਨਾ ਪਿਆਰਾ ਜਿਹੜਾ ਏਰੀਆ ਆ। ਅਗਰ ਤੁਸੀਂ ਜਿਹੜੀ ਪਿਛਲੀ ਵੀਡੀਓ ਆ ਪਾਰਟ ਵਨ ਜਿਹੜਾ ਆ ਉਹ ਨਹੀਂ ਦੇਖਿਆ ਤਾਂ ਤੁਸੀਂ ਜਾ ਕੇ ਪਾਰਟ ਵਨ ਦੇਖ ਸਕਦੇ ਆ। ਆਪਾਂ ਇੱਥੇ ਦੇ ਲੋਕਾਂ ਨਾਲ ਵੀ ਗੱਲਬਾਤ ਕੀਤੀ ਆ, ਜਿਹੜੇ ਇੱਥੇ ਰਹਿੰਦੇ ਆ, ਜਿਹੜੇ ਕੰਮ ਵਗੈਰਾ ਕਰਦੇ ਆ।
ਸੋ ਦੋਸਤੋ, ਆਪਾਂ ਆ ਗਏ ਆ ਮਾਤਾ ਜੀ ਦੇ ਕੋਲ, ਜਿਨ੍ਹਾਂ ਨੂੰ ਤੁਸੀਂ ਲਾਸਟ ਟਾਈਮ ਵੀ ਵੀਡੀਓ ਦੇ ਵਿੱਚ ਦੇਖਿਆ ਸੀਗਾ। ਉਹੀ ਮਾਤਾ ਜੀ ਦੇ ਕੋਲ ਆਪਾਂ ਆ ਗਏ ਆ ਤੇ ਆਪਾਂ ਤੁਹਾਨੂੰ ਗੱਲਬਾਤ ਕਰਾਉਂਦੇ ਆ ਮਾਤਾ ਜੀ ਨਾਲ। ਕੀ ਕਰੀ ਜਾਂਦੇ ਆ?
ਬਸ ਵਿਹਲੇ ਹੀ ਅੱਗ ਜਾਲ ਕੇ ਬੈਠੇ ਆ।
ਠੀਕ ਹੈ, ਠੀਕ ਹੈ। ਸੋ ਦੋਸਤੋ, ਮਾਤਾ ਜੀ ਨਾਲ ਆਪਾਂ ਦੁਬਾਰਾ ਗੱਲਬਾਤ ਕਰਦੇ ਆ। ਇਕੱਠੀ ਕਰਨ ਜਾਂ ਕੋਈ ਆਪਣਾ ਕੰਮ ਵਗੈਰਾ ਕਰਨ ਵਾਸਤੇ ਚਲੇ ਜਾਂਦੇ। ਕਿੱਥੇ ਗਏ ਸੀ ਮਾਤਾ ਜੀ ਤੁਸੀਂ? ਲੱਕੜੀਆਂ ਲੈਣ ਵਾਸਤੇ ਗਏ ਸੀ? ਹਾਂ ਹਾਂ,
ਉਹ ਤਾਂ ਚੁਗਦੇ ਸੀ ਨਹੀਂ ਤੇਰੇ ਕਾ ਬਾਲਣ ਲੋਕ।
ਠੀਕ ਹੈ, ਠੀਕ ਹੈ। ਤੇ ਮਾਤਾ ਬਾਲਣ ਵਗੈਰਾ ਤੁਸੀਂ ਫਿਰ ਇੱਥੋਂ ਜੰਗਲ ਚੋਂ ਇਕੱਠਾ ਕਰਦੇ ਆ ਇੱਥੋਂ ਹੀ?
ਹਾਂ, ਏਦਾਂ ਦਾ ਮਾੜਾ ਮੋਟਾ ਕਰ ਲਈਦਾ ਆ।
ਠੀਕ ਹੈ, ਠੀਕ ਹੈ। ਗੈਸ ਵਗੈਰਾ ਤੁਸੀਂ ਨਹੀਂ ਰੱਖਿਆ?
ਓਦਾਂ ਵੀ ਹਾਂ, ਓਦਾਂ ਵੀ ਡਰ ਲੱਗਦਾ, ਲੋਕ ਘੁੰਮਦੇ ਰਹਿੰਦੇ ਨਾ, ਅੱਗ ਸੁੱਗ ਪਰੇ ਜੰਗਲਾਤ ਵਾਲੇ।
ਠੀਕ ਹੈ, ਠੀਕ ਹੈ। ਸੋ ਦੋਸਤੋ, ਜਿੰਨਾ ਕੁ ਆਪਾਂ ਮਾਤਾ ਜੀ ਵਾਸਤੇ, ਕਿਉਂਕਿ ਕਮੈਂਟ ਮੇਰੇ ਭੈਣ ਭਰਾ ਨੇ ਕੀਤਾ ਸੀਗਾ ਵੀ ਤੁਸੀਂ ਹੈਲਪ ਕਰਿਆ ਕਰੋ ਜਿੰਨੀ ਹੋ ਸਕਦੀ, ਪਰ ਜਦੋਂ ਹੈਲਪ ਕੀਤੀ ਜਾਂਦੀ ਆ ਮੈਨੂੰ ਚੰਗਾ ਤਾਂ ਨਹੀਂ ਲੱਗ ਰਿਹਾ, ਪਰ ਸਿਰਫ ਉਹਨਾਂ ਨੂੰ ਦੱਸਣ ਵਾਸਤੇ ਵੀ ਹੈਲਪ ਕਰਕੇ ਦਿਖਾਈ ਨਹੀਂ ਜਾਂਦੀ।
ਆਹੋ।
ਸੋ ਆਪ ਮੈਨੂੰ ਮਜਬੂਰੀ 'ਚ ਦਿਖਾਉਣਾ ਪੈ ਰਿਹਾ ਵੀ ਅਸੀਂ ਹੈਲਪ ਕਰਦੇ, ਜਿੰਨੀ ਕੁ ਹੋ ਸਕੇ ਉਨੀ ਕੁ ਜ਼ਰੂਰ ਹੈਲਪ ਕਰੀਦੀ ਹੈ। ਸੋ ਮਾਤਾ ਜੀ ਵਾਸਤੇ ਥੋੜ੍ਹਾ ਕੁ ਸਮਾਨ ਜਿੰਨਾ ਕੁ ਆਪਾਂ ਲੈ ਕੇ ਆਏ, ਜਿੰਨਾ ਕੁ ਹੋ ਸਕਦਾ ਓਨਾ ਕੁ ਆਪਾਂ ਲੈ ਕੇ ਆਏ ਹਾਂ, ਪਰ ਹੈਲਪ ਜਦੋਂ ਕੀਤੀ ਜਾਂਦੀ ਉਹਦਾ ਸ਼ੋਅ ਆਫ ਨਹੀਂ ਕੀਤਾ ਜਾਂਦਾ, ਦਿਖਾਇਆ ਨਹੀਂ ਜਾਂਦਾ। ਸੋ ਮਾਤਾ ਜੀ, ਕਿੱਦਾਂ ਠੰਡ ਠੁੰਡ ਤਾਂ ਨਹੀਂ ਲੱਗਦੀ ਰਾਤ ਨੂੰ ਫਿਰ?
ਨਹੀਂ, ਕੱਪੜੇ ਰੱਖੇ ਹੋਏ ਰਜਾਈ ਹੈਗੀ।
ਠੀਕ ਹੈ, ਠੀਕ। ਅੱਗ ਵਗੈਰਾ ਵੀ ਤੁਸੀਂ ਬਾਲ ਲੈਂਦੇ ਹੋਣੇ ਆ?
ਹੋਰ,
ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਤਾਂ ਬਿਮਾਰ ਆ, ਮੈਂ ਤਾਂ ਨਿਆਣਿਆਂ ਨੂੰ ਬਹੁਤ ਕੰਮ ਕਰ ਲਵਾਂ।
ਆ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਮੈਂ ਬਿਮਾਰ ਵਾਂ, ਜੋ ਮਰਜ਼ੀ ਅਸੀਂ ਬਣਾ ਲਈਏ।
ਕੀ ਗੱਲ, ਸਿਹਤ ਨੂੰ ਕੀ ਗੱਲ ਹੋ ਗਈ?
ਪਹਿਲਾਂ ਤਾਂ ਮੈਂ ਬਿਮਾਰ ਆਪਣੇ ਸਹੁਰਿਆਂ ਤੋਂ ਬਿਮਾਰ ਸੀ।
ਠੀਕ ਹੈ, ਠੀਕ ਹੈ।
ਬਸ ਕਿਸ ਤਰ੍ਹਾਂ ਦੇ ਸੀ ਸਹੁਰੇ ਖਰੇ ਨਹੀਂ ਸੀਗੇ।
ਤੇ ਦਵਾਈ ਦਾਰੂ?
ਦਵਾਈ ਦਾਰੂ ਮੈਨੂੰ ਡਾਕਟਰ ਦਿੰਦੇ ਆ, ਉੱਥੇ ਹਸਪਤਾਲ ਵਾਲੇ ਮੈਨੂੰ ਦਿੰਦੇ ਵਿਚਾਰੇ ਨੂੰ, ਉਹੀ ਸਰਕਾਰੀ।
ਠੀਕ ਹੈ। ਤੇ ਕਿਹੜਾ ਹਸਪੀਟਲ ਹੈ? ਠੀਕ ਹੈ, ਠੀਕ ਹੈ। ਸਰਕਾਰੀ ਹਸਪੀਟਲ 'ਚ ਮਾਤਾ ਤੁਹਾਨੂੰ ਮਿਲ ਜਾਂਦੀ ਹੈ ਦਵਾਈ, ਕਹਿਣ ਦਾ ਮਤਲਬ।
ਹੋਰ ਦਿੰਦੇ।
ਠੀਕ ਹੈ, ਠੀਕ ਹੈ। ਸੋ ਹੁਣ ਦੋਸਤੋ ਆਪਾਂ ਚੱਲਦੇ ਆ ਅੱਗੇ। ਮਾਤਾ ਜੀ ਨੂੰ ਤੁਸੀਂ ਪਹਿਲਾਂ ਵੀ ਵੀਡੀਓ ਦੇ ਵਿੱਚ ਦੇਖਿਆ ਆ, ਅਗਰ ਤੁਸੀਂ ਨਹੀਂ ਦੇਖਿਆ ਤਾਂ ਤੁਸੀਂ ਲਾਸਟ ਵੀਡੀਓ ਜਿਹੜੀ ਆਪਣੀ ਪੁਰਾਣੀ ਉਹ ਵੀ ਦੇਖ ਸਕਦੇ ਹੋ। ਠੀਕ ਹੈ, ਹੁਣ ਆਪਾਂ ਅੱਗੇ ਚੱਲਦੇ ਹਾਂ, ਬਜ਼ੁਰਗਾਂ ਨਾਲ ਜਾ ਕੇ ਗੱਲਬਾਤ ਕਰਦੇ ਹਾਂ। ਸੋ ਦੋਸਤੋ, ਆਪਾਂ ਬਜ਼ੁਰਗਾਂ ਦੇ ਕੋਲ ਪਹੁੰਚ ਗਏ ਹਾਂ ਉਸੇ ਜਗ੍ਹਾ ਤੇ ਜੋ ਤੁਸੀਂ ਪਾਰਟ ਵਨ ਦੇ ਵਿੱਚ ਦੇਖਿਆ। ਸਾਹਮਣੇ ਬਜ਼ੁਰਗਾਂ ਨੇ ਸਾਨੂੰ ਦੇਖ ਜ਼ਰੂਰ ਲਿਆ, ਪਰ ਮੈਨੂੰ ਸਾਨੂੰ ਦੇਖ ਕੇ ਉਹ ਪਿੱਛੇ ਚਲੇ ਗਏ ਆ। ਸੋ ਹੁਣ ਇਹ ਨਹੀਂ ਪਤਾ ਵੀ ਬਜ਼ੁਰਗ ਸਾਡੇ ਨਾਲ ਗੱਲਬਾਤ ਕਰਨਗੇ ਜਾਂ ਨਹੀਂ ਕਰਨਗੇ, ਕਿਉਂਕਿ ਰੱਬ ਦੇ ਨਾਲ ਜੁੜੇ ਹੋਏ ਬੰਦੇ ਆ,
ਆਪਣੇ ਆਪ ਨੂੰ ਆਈਸੋਲੇਟਡ ਕੀਤਾ ਹੋਇਆ ਉਹਨਾਂ ਨੇ, ਇੱਕਦਮ ਇਕੱਲਾ ਰਹਿਣਾ ਪਸੰਦ ਕਰਦੇ ਆ। ਹੁਣ ਉਹਨਾਂ ਨੇ ਸਾਡੇ ਨਾਲ ਗੱਲ ਕਰਨੀ ਜਾਂ ਨਹੀਂ ਕਰਨੀ, ਇਹ ਹੁਣ ਉੱਥੇ ਜਾ ਕੇ ਪਤਾ ਲੱਗੂਗਾ। ਆਪਾਂ ਚੱਲ ਪਏ ਆ ਦੋਸਤੋ, ਅੱਗੇ ਚੜ੍ਹ ਰਹੇ ਆ, ਚੜ੍ਹਾਈ ਵੀ ਬਹੁਤ ਉੱਚੀ ਆ। ਦੇਖਦੇ ਆ ਵੀ ਬਜ਼ੁਰਗ ਗੱਲਬਾਤ ਕਰਦੇ ਸਾਡੇ ਨਾਲ ਜਾਂ ਨਹੀਂ। ਸਫਾਈ ਵਗੈਰਾ ਚੱਲ ਰਹੀ ਆ, ਕੋਈ ਸਫਾਈ ਕਰ ਰਿਹਾ, ਉਹੀ ਇਹ ਏਰੀਆ। ਉਹ ਹੁਣ ਆ ਗਏ ਆ ਦੋਸਤੋ, ਬਾਬਾ ਜੀ ਬੈਠੇ ਹੋਏ ਨੇ, ਬਾਬਾ ਕਸ਼ਮੀਰਾ ਜੀ। ਜਿੱਦਾਂ ਕਿ ਪਤਾ ਲੱਗਾ ਸੀ ਹੁਣ ਆਏ ਸੀਗੇ ਤਾਂ ਇਹਨਾਂ ਦਾ ਨਾਮ ਬਾਬਾ ਕਸ਼ਮੀਰਾ ਜੀ ਆ, ਇਹਨਾਂ ਨੂੰ ਬਾਬਾ ਕਸ਼ਮੀਰਾ ਜੀ ਕਿਹਾ ਜਾਂਦਾ। ਤੇ ਆਪਾਂ ਹੁਣ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ, ਜੈ ਗੁਰਦੇਵ ਬਾਬਾ ਜੀ, ਕਿੱਦਾਂ ਹਾਲ ਚਾਲ ਜੀ?
ਰਾਧ ਸਵਾਮੀ ਜੀ, ਦੱਸੋ ਜੀ।
ਰਾਧਾ ਸਵਾਮੀ ਜੀ। ਸੋ ਹੁਣ ਆ ਗਏ ਆਪਾਂ ਦੋਸਤੋ ਬਾਬਾ ਜੀ ਕੋਲ। ਇਹਨਾਂ ਦੇ ਕੋਲ ਇਹਨਾਂ ਦੇ ਇੱਥੇ ਰਹਿਣ ਦਾ ਕਾਰਨ ਤਾਂ ਪੁੱਛਣ ਦੀ ਲੋੜ ਨਹੀਂ ਆ, ਆਪਾਂ ਨੂੰ ਵੀਡੀਓ ਦੇਖ ਕੇ ਪਤਾ ਲੱਗ ਗਿਆ ਵੀ ਇੱਥੇ ਇਹਨਾਂ ਦੇ ਆਉਣ ਦਾ ਕਾਰਨ ਕੀ ਆ। ਜੰਗਲ ਦੇ ਵਿੱਚ ਇਹ ਆਪਣੀ ਭਜਨ ਬੰਦਗੀ ਕਰਦੇ ਆ, ਪਰਮਾਤਮਾ ਦੇ ਨਾਲ ਜੁੜੇ ਹੋਏ ਆ ਤੇ ਕੁਦਰਤ ਨਾਲ ਜੁੜੇ ਹੋਏ ਇਨਸਾਨ ਨੇ ਬਾਬਾ ਜੀ। ਸੋ ਆਪਾਂ ਤੁਹਾਨੂੰ ਹੁਣ ਇਹਨਾਂ ਦੇ ਨਾਲ, ਬਾਬਾ ਜੀ ਦੇ ਨਾਲ ਗੱਲਬਾਤ ਕਰਾਉਂਦੇ ਆ। ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਕੋਲੋਂ ਇਹ ਜਾਣਨਾ ਚਾਹੁੰਦਾ ਜੀ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ ਇੱਥੇ ਆਇਆਂ ਨੂੰ ਜੰਗਲ ਦੇ ਵਿੱਚ?
ਬਾਰਾਂ ਸਾਲਾਂ ਦੇ ਲਗਭਗ ਹੋ ਗਿਆ ਇੱਥੇ ਆਏ ਨੂੰ।
ਉਹ ਤੁਸੀਂ ਦੱਸੋ ਆਪਣੇ ਇਸ ਸਥਾਨ ਬਾਰੇ ਤੇ ਆਪਣੇ ਗੁਰੂ ਬਾਰੇ ਤੁਸੀਂ ਥੋੜ੍ਹੀ ਜਿਹੀ ਮੈਨੂੰ ਜਾਣਕਾਰੀ ਦਿਓ।
ਗੁਰੂ ਮੇਰਾ ਸਤਿਗੁਰੂ ਗੁਰਿੰਦਰਾ ਜੀ, ਉਹਨਾਂ ਦੀ ਆਹ ਫੋਟੋ ਆ।
ਠੀਕ ਹੈ ਜੀ। ਮੈਂ ਆਪਣੇ ਸਾਥੀ ਨੂੰ ਕਹੂੰਗਾ ਜੀ, ਤੁਸੀਂ ਜਿਹੜੇ ਇਹਨਾਂ ਦੇ ਗੁਰੂ ਜੀ ਨੇ ਉਹਨਾਂ ਦੀ ਇੱਕ ਵਾਰੀ ਲਾਗੇ ਵੀਡੀਓ ਬਣਾ ਕੇ ਆਓ। ਤੇ ਇਹ ਨੇ ਜੀ ਇਹਨਾਂ ਦੇ ਗੁਰੂ ਜੀ। ਤੁਸੀਂ ਫੋਟੋ ਦੇਖ ਕੇ ਹੀ ਤੁਹਾਨੂੰ ਦੱਸਣ ਦੀ ਤਾਂ ਜ਼ਰੂਰਤ ਹੈ ਨਹੀਂ ਵੀ ਕੌਣ ਨੇ ਗੁਰੂ ਜੀ, ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈ।
ਹਾਂਜੀ, ਇੱਥੋਂ ਮੈਨੂੰ ਦੋ ਹਜ਼ਾਰ ਸੰਨ ਵਿੱਚ ਨਾਮ ਭਜਨ ਮਿਲਿਆ ਸੀ।
ਠੀਕ। ਤੇ ਤੁਸੀਂ ਜਿੱਦਾਂ ਇੱਥੇ ਆ ਕੇ ਜੰਗਲ ਦੇ ਵਿੱਚ ਭਜਨ ਬੰਦਗੀ ਕਰ ਰਹੇ ਆ, ਕੁਦਰਤ ਕੁਦਰਤ ਦੇ ਨਾਲ ਤੁਸੀਂ ਜੁੜੇ ਹੋਏ ਆ, ਤੇ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਹੁੰਦੀ ਜਦੋਂ ਆਪ?
ਸੱਚਾਈ ਨੂੰ ਪਰੇਸ਼ਾਨ ਹੋਣਾ ਪੈ ਜਾਂਦਾ, ਪਰ ਸੱਚਾਈ ਜਿੱਤਦੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ, ਮਤਲਬ ਮਨ ਦੇ ਵਿੱਚ ਦ੍ਰਿੜ ਇੱਛਾ ਹੋਣੀ ਚਾਹੀਦੀ ਬੰਦੇ ਦੀ।
ਹਾਂ, ਵਿਸ਼ਵਾਸ ਇਹ ਆ, ਮਾਲਕ ਵਾਲੇ ਪਾਸੇ ਲੱਗੇ ਰਹਿਣਾ ਚਾਹੀਦਾ, ਹਟਣਾ ਨਹੀਂ ਚਾਹੀਦਾ।
ਹਾਂ, ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ,
ਹਰੇਕ ਹਾਲਾਤ ਨਾਲ ਸਾਹਮਣਾ ਕਰਨਾ ਪੈਂਦਾ।
ਠੀਕ ਹੈ ਜੀ। ਸੋ
ਭਗਤੀ ਨਹੀਂ ਕਰਨੀ ਛੱਡਣੀ ਚਾਹੀਦੀ, ਭਗਤੀ ਜ਼ਰੂਰ ਕਰਨੀ ਚਾਹੀਦੀ ਆ।
ਠੀਕ ਹੈ ਜੀ, ਠੀਕ। ਸੋ ਇਹ ਜੋ ਮੈਂ ਦੇਖ ਰਿਹਾ, ਜੋ ਤੁਸੀਂ ਆ ਝੌਂਪੜੀ ਵਗੈਰਾ ਬਣਾਈ ਹੋਈ ਆ ਜਾਂ ਉਧਰ ਬਣੀ ਹੋਈ ਆ, ਇਹ ਤੁਸੀਂ ਆਪਣੇ ਹੱਥਾਂ ਨਾਲ ਬਣਾਈ ਹੈ ਜਾਂ ਕਿੱਦਾਂ, ਕਿ ਕਿੱਦਾਂ ਬਣਾਈ ਜੀ?
ਆਪੇ ਬਣਾਈ ਆ ਇਹ।
ਠੀਕ ਹੈ ਜੀ, ਮਤਲਬ ਕਿ ਤੁਹਾਨੂੰ ਕਿੰਨਾ ਕੁ ਸਮਾਂ ਲੱਗ ਗਿਆ ਬਣਾਉਣ ਵਾਸਤੇ?
ਸੱਤ ਦਿਨ ਲੱਗ ਗਏ ਇਹਨੂੰ।
ਠੀਕ ਹੈ ਜੀ। ਸੋ ਆਪਣੇ ਹੱਥੀਂ ਬਾਬਾ ਜੀ ਨੇ ਬਣਾਈ ਹੈ।
ਆ ਵੀ ਸਾਫ ਹੀ ਸਾਫ ਕੀਤੀ ਉਹ ਆ।
ਅੱਛਾ, ਆਹ ਵੀ ਤੁਸੀਂ ਆਪ ਸਾਫ਼ ਕੀਤੀ ਹੈ?
ਆ ਗੁਰੂ ਮੇਰੇ ਨੇ ਆਉਣਾ ਇੱਥੇ, ਆਉਣ ਵਾਲੇ ਟਾਈਮ।
ਠੀਕ ਹੈ, ਠੀਕ ਹੈ। ਉਹ ਸਾਹਮਣੇ ਜਿੰਨੀ ਵੀ ਤੁਸੀਂ ਦੋਸਤੋ ਗਰਾਊਂਡ ਦੇਖ ਰਹੇ ਆ, ਇਹ ਬਾਬਾ ਜੀ ਨੇ ਆਪ ਹੀ ਸਾਫ਼ ਕੀਤੀ ਆ।
ਹਾਂਜੀ, ਭਗਤੀ ਕਰਵਾ ਕੇ ਆਉਣਾ ਤਾਂ ਕਰਕੇ।
ਤੇ ਉਹ ਸਾਹਮਣੇ ਬੇਰੀ ਤੇ ਜੋ ਬਾਬਾ ਜੀ ਸਾਹਮਣੇ ਬੇਰੀ ਤੇ ਤੁਸੀਂ ਬਣਾਇਆ ਹੋਇਆ ਆ, ਉਹ ਜੋ ਬਣਾਇਆ ਉਹ ਤੁਸੀਂ ਕਿਸ ਵਾਸਤੇ ਬਣਾਇਆ ਹੋਇਆ ਜੀ?
ਹਾਂਜੀ, ਉੱਥੇ ਬਹਿ ਕੇ ਅਸੀਂ ਗੁਰੂ ਘਰ ਦੀਆਂ ਗੱਲਾਂ ਸੁਣੀ ਦੀਆਂ, ਸੇਵਾ ਕਰੀ ਦੀ ਆ।
ਅੱਛਾ, ਮੋਬਾਈਲ ਤੇ ਤੁਸੀਂ ਆਪਣੇ ਗੁਰੂ ਦੀ ਭਗਤੀ ਭਜਨ ਬੰਦਗੀ ਜਿਹੜੀਆਂ ਉਹ ਤੁਸੀਂ ਸ਼ਬਦ ਸੁਣਦੇ ਆ ਬੈਠ ਕੇ।
ਹਾਂਜੀ ਹਾਂਜੀ,
ਠੀਕ ਹੈ ਜੀ। ਸੋ ਕਈ ਮੇਰੇ ਭਰਾ ਇਹ ਵੀ ਕਹਿਣਗੇ ਵੀ ਬਾਬਾ ਜੀ ਨੇ ਮੋਬਾਈਲ ਰੱਖਿਆ ਆ।
ਭਗਤੀ ਕਰੀ ਦੀ ਉੱਥੇ
ਸੋ ਮੋਬਾਇਲ ਰੱਖ ਕੇ, ਕਿਉਂਕਿ ਇੱਥੇ ਸਿਗਨਲ ਵਗੈਰਾ ਨਹੀਂ ਆਉਂਦਾ ਦੋਸਤੋ। ਸੋ ਤੁਸੀਂ ਤੁਹਾਨੂੰ ਮੈਂ ਇਹ ਦੱਸਣਾ ਚਾਹੁੰਦਾ ਵੀ ਮੋਬਾਇਲ ਇਸ ਕਰਕੇ ਰੱਖਿਆ ਬਾਬਾ ਜੀ ਨੇ ਤਾਂ ਕਿ ਉਹ ਆਪਣੇ ਗੁਰੂ ਗੁਰੂ ਦੀ ਬਾਣੀ ਜਿਹੜੀ ਆ ਉਹਨੂੰ ਸੁਣ ਸਕਣ, ਆਪਣੇ ਗੁਰੂ ਦੇ ਦਰਸ਼ਨ ਕਰ ਸਕਣ, ਕਿਉਂਕਿ ਥੱਲੇ ਤਾਂ ਸਿਗਨਲ ਆਉਂਦਾ ਨਹੀਂ। ਅਸੀਂ ਵੀ ਆਏ ਆ ਤੇ ਸਾਨੂੰ ਥੱਲੇ ਸਿਗਨਲ ਨਹੀਂ ਮਿਲਿਆ। ਥੋੜ੍ਹਾ ਜਿਹਾ ਮੈਂ ਦਰਖਤ ਤੇ ਚੜ੍ਹ ਕੇ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਫੇਰ ਸਿਗਨਲ ਆਇਆ ਸੀਗਾ। ਸੋ ਬਾਬਾ ਜੀ, ਜਦੋਂ ਤੁਸੀਂ ਭਜਨ ਬੰਦਗੀ ਕਰਦੇ ਆ, ਤੁਸੀਂ ਆਪਣਾ ਕੋਈ ਖਾਸ ਟਾਈਮ ਰੱਖਿਆ ਹੋਵੇਗਾ, ਕਿਸ ਟਾਈਮ ਤੁਸੀਂ ਕਰਦੇ ਹੋ?
ਹਾਂਜੀ। ਭਜਨ ਜਦੋਂ ਮਰਜ਼ੀ ਕਰੋ ਜੀ, ਸਵੇਰ ਸ਼ਾਮ ਦਿਨ ਰਾਤ ਮਾਲਕ ਨਾਲ ਜੁੜੇ ਰਹਿਣਾ ਚਾਹੀਦਾ, ਜਿੱਥੇ ਟਾਈਮ ਮਿਲਦਾ
ਠੀਕ ਹੈ, ਠੀਕ ਹੈ, ਠੀਕ ਹੈ। ਤੇ ਜਦੋਂ ਤੁਸੀਂ ਜਦੋਂ ਤੁਸੀਂ ਭਜਨ ਬੰਦਗੀ ਕਰਦੇ ਆ, ਤੁਹਾਨੂੰ ਕੋਈ ਜਾਨਵਰਾਂ ਦਾ ਰਾਤ ਬਰਾਤੇ ਜਦੋਂ ਤੁਸੀਂ ਕਰਦੇ ਆ, ਕਿਸੇ ਵੀ ਟਾਈਮ ਕਰ ਲੈਂਦੇ ਆ, ਤੁਹਾਨੂੰ ਕੋਈ ਜਾਨਵਰਾਂ ਦਾ ਖਤਰਾ ਤਾਂ ਨਹੀਂ?
ਉੱਥੇ ਹੀ ਕਰ ਲਓ। ਹਾਂਜੀ ਹਾਂਜੀ।
ਤੇਂਦੂਆ ਵਗੈਰਾ ਜਾਂ ਕੋਈ ਹੋਰ ਜਾਨਵਰ, ਸੂਰ ਵਗੈਰਾ ਬਹੁਤ ਆ?
ਗੁਰੂ ਦਾ ਗੁਰੂ ਦਾ ਜਿੱਥੇ ਬਚਨ ਹੋ ਜਾਏ ਉੱਥੇ ਇੱਦਾਂ ਦੀਆਂ ਚੀਜ਼ਾਂ ਦੀ ਹਾਰ ਹੁੰਦੀ ਆ।
ਉਹ ਤੁਹਾਡੀ ਸੱਤ ਵਚਨ ਜੀ, ਬਿਲਕੁਲ ਸਹੀ ਕਿਹਾ ਤੁਸੀਂ।
ਹਾਂਜੀ।
ਤੇ ਤੁਸੀਂ ਮਤਲਬ ਕਿ ਜਦੋਂ ਭਜਨ ਬੰਦਗੀ ਕਰਦੇ ਆ ਆਪਣੀ, ਸੌਂਦੇ ਵਗੈਰਾ ਉੱਪਰ ਹੀ ਆ ਤੁਸੀਂ, ਉਹ ਝੌਂਪੜੀ ਤੇ ਹੀ ਸੌਂਦੇ ਆ ਜੀ?
ਗੁਰੂ ਦੇ ਹਾਂਜੀ, ਉਹ ਆ ਦਿੰਦੇ ਤਾਂ ਨੀਂਦ ਆ ਜਾਂਦੀ, ਉੱਦਾਂ ਭਗਤੀ ਕਰੀਦੀ ਆ, ਇਹ ਭਗਤੀ ਕਰੀਦੀ ਆ।
ਮਤਲਬ ਕਿ ਮਤਲਬ ਕਿ ਭਜਨ ਬੰਦਗੀ ਕਰਦੇ ਜਦੋਂ ਕਿਤੇ ਮੀਂਹ ਹਨੇਰੀ ਆ ਜਾਂਦੀ ਹੋਊਗੀ ਤੇ ਉਦੋਂ ਵੀ ਤੁਸੀਂ ਸੇਫਟੀ ਵਾਸਤੇ ਉੱਪਰ ਚਲੇ ਜਾਂਦੇ ਹੋਵੋਗੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਕੋਈ ਜਾਰੇ ਉਸ ਬੀਜ ਕੋ, ਜਬ ਜਬ ਸੰਤ ਜਗਤ ਮੇ ਆਵੇ, ਆਕੀ ਵੀ ਸੰਗ ਰਹੇ। ਸੰਤਾਂ ਨੂੰ ਟੋਲਣਾ ਪੈਂਦਾ ਜੀ।
ਹਾਂ, ਸੋ ਹੁਣ ਤੁਹਾਨੂੰ ਆਪਾਂ ਜੋ ਬਾਬਾ ਜੀ ਨੇ ਝੌਂਪੜੀ ਵਗੈਰਾ ਬਣਾਈ ਹੋਈ ਆ ਤੇ ਬਾਬਾ ਜੀ ਨੂੰ ਨਾਲ ਲਿਜਾ ਕੇ ਤੁਹਾਨੂੰ ਇੱਕ ਵਾਰੀ ਦੁਬਾਰਾ ਉੱਧਰੋਂ ਫਿਰ ਇੱਕ ਵਾਰੀ ਨਿਗਾਹ ਜਿਹੜੀ ਆ ਮਰਵਾ ਦਿੰਦੇ ਆ।
ਹੁਣ ਬਾਬਾ ਜੀ ਨੂੰ ਰਿਕੁਐਸਟ ਆਪਾਂ ਕਰਾਂਗੇ ਕਿ ਬਾਬਾ ਜੀ ਜਿਹੜੀ ਉਹਨਾਂ ਦੀ ਝੌਂਪੜੀ ਆ ਉਹ ਆਪਾਂ ਨੂੰ ਦਿਖਾ ਦੇਣ ਅਤੇ ਉਹ ਉਹਦੇ 'ਤੇ ਚੜ੍ਹ ਕੇ ਵੀ ਦਿਖਾਉਣਗੇ। ਕਈ ਮੇਰੇ ਵੀਰ ਭਰਾ ਜਿਹੜੇ ਆ ਉਹ ਸੋਚਦੇ ਹੋਣਗੇ, ਜਿਹੜੀ ਉਹਨਾਂ ਨੇ ਪਹਿਲੀ ਵੀਡੀਓ ਦੇਖੀ ਆ, ਵੀ ਸ਼ਾਇਦ ਇਹ ਕਿਸੇ ਹੋਰ ਦੀ ਹੀ ਝੌਂਪੜੀ ਦਿਖਾਈ ਜਾਂਦੇ ਆ, ਕਿਸੇ ਹੋਰ ਨੇ ਬਣਾਈ ਹੋਣੀ ਆ। ਪਰ ਆ ਤੁਸੀਂ ਹੁਣ ਦੇਖ ਰਹੇ ਆ ਕਿ ਬਜ਼ੁਰਗ ਕਿੱਦਾਂ ਸਕਿੰਟਾਂ ਦੇ ਵਿੱਚ ਜਿਹੜੀ ਝੌਂਪੜੀ ਆ ਉਹਦੇ ਵਿੱਚ ਚੜ੍ਹ ਰਹੇ ਆ। ਤੁਹਾਡੇ ਸਾਹਮਣੇ ਹੀ ਜਿਹੜੇ ਬਜ਼ੁਰਗ ਆ ਉਹ ਚੜ੍ਹ ਕੇ ਦਿਖਾ ਰਹੇ ਆ। ਕਿੰਨੀ ਹੈਰਾਨੀ ਹੁੰਦੀ ਆ ਵੀ ਅੱਜ ਦੇ ਸਮੇਂ ਵਿੱਚ ਵੀ ਇੱਦਾਂ ਦੇ ਬਜ਼ੁਰਗ ਹੈਗੇ ਆ ਜਿਹੜੇ ਕਿ ਕੁਦਰਤ ਨਾਲ ਪਿਆਰ ਕਰਦੇ ਆ, ਕੁਦਰਤ ਵਿੱਚ ਰਹਿਣਾ ਪਸੰਦ ਕਰਦੇ ਆ ਅਤੇ ਭਗਤੀ ਜਿਹੜੀ ਕਰਦੇ ਆ ਜੰਗਲਾਂ ਦੇ ਵਿੱਚ। ਸੋ ਤੁਸੀਂ ਦੇਖ ਰਹੇ ਆ, ਤੁਹਾਡੇ ਸਾਹਮਣੇ ਹੀ ਚੜ੍ਹ ਕੇ ਦਿਖਾਇਆ ਬਜ਼ੁਰਗਾਂ ਨੇ। ਸੋ ਇਹ ਜੋ ਝੌਂਪੜੀ ਆ ਇਹ ਬਜ਼ੁਰਗਾਂ ਨੇ ਆਪ ਹੀ ਬਣਾਈ ਸੀ। ਇਹ ਤੂਤ ਆ ਜਿਹਦੇ ਉੱਤੇ ਬਜ਼ੁਰਗਾਂ ਨੇ ਇਹ ਝੌਂਪੜੀ ਜਿਹੜੀ ਆ ਬਣਾਈ ਹੋਈ ਆ। ਸੋ ਤੁਸੀਂ ਦੇਖ ਰਹੇ ਆ, ਸੋ ਆਲੇ ਦੁਆਲੇ ਤੁਸੀਂ ਦੇਖ ਰਹੇ ਆ ਜੰਗਲ ਹੀ ਜੰਗਲ ਆ ਅਤੇ ਝੌਂਪੜੀ ਲਾਗੇ ਇਹਨਾਂ ਨੇ ਬਣਾਈ ਹੋਈ ਆ। ਹੁਣ ਬਾਬਾ ਜੀ ਸਾਨੂੰ ਜਿਹੜੀ ਬੇਰੀ ਆ ਉਹਦੇ 'ਤੇ ਵੀ ਚੜ੍ਹ ਕੇ ਦਿਖਾਉਣਗੇ, ਜਿਹਦੇ 'ਤੇ ਚੜ੍ਹ ਕੇ ਉਹ ਆਪਣੀ ਭਜਨ ਬੰਦਗੀ ਕਰਦੇ ਆ ਅਤੇ ਆਪਣੇ ਜਿਹੜੇ ਗੁਰੂ ਆ ਉਹਨਾਂ ਦੇ ਸ਼ਬਦ ਜਿਹੜੇ ਆ ਉਹ ਸੁਣਦੇ ਆ।
ਸੋ ਹੁਣ ਸਾਨੂੰ ਬਾਬਾ ਜੀ ਉੱਧਰ ਵੀ ਲੈ ਕੇ ਜਾਣਗੇ। ਉਹ ਸਾਹਮਣੇ ਬੇਰੀ ਤੁਸੀਂ ਦੇਖ ਰਹੇ ਆ ਤੇ ਆਲੇ ਦੁਆਲੇ ਦੇਖੋ ਕਿੰਨਾ ਘਣਾ ਜੰਗਲ ਆ। ਤੇ ਹੁਣ ਬਾਬਾ ਜੀ ਥੱਲੇ ਆਉਣਗੇ ਤੁਹਾਡੇ ਸਾਹਮਣੇ ਹੀ, ਜਿਹੜੀ ਉਹਨਾਂ ਨੇ ਆਪ ਆਪਣੇ ਹੱਥੀਂ ਝੌਂਪੜੀ ਹੱਟ ਜੋ ਬਣਾਈ ਹੋਈ ਆ। ਜਦੋਂ ਵੀ ਕੋਈ ਮੀਂਹ ਹਨੇਰੀ ਜਾਂ ਤੂਫਾਨ ਆਉਂਦਾ ਹੈ ਤੇ ਬਾਬਾ ਜੀ ਜਿਹੜੇ ਬਜ਼ੁਰਗ ਆ ਉਹ ਇਸ ਝੌਂਪੜੀ ਦੇ ਵਿੱਚ ਚਲੇ ਜਾਂਦੇ ਆ। ਸੋ ਹੁਣ ਸਾਨੂੰ ਇਹ ਜੋ ਬੇਰੀ ਆ ਤੇ ਬੇਰੀ ਦੇ ਲਾਗੇ ਪੀਂਘ ਵੀ ਆ, ਇਸ ਬੇਰੀ 'ਤੇ ਜਿਹੜੇ ਬਜ਼ੁਰਗ ਆ ਉਹ ਚੜ੍ਹ ਕੇ ਦਿਖਾਉਣਗੇ। ਸੋ ਬਾਬਾ ਜੀ ਦਾ ਪਰਪਸ ਇਸ ਬੇਰੀ 'ਤੇ ਤੁਸੀਂ ਸਾਹਮਣੇ ਦੇਖ ਰਹੇ ਆ, ਜੋ ਉਹਨਾਂ ਨੇ ਉੱਪਰ ਪੀੜ੍ਹੀ ਟਾਈਪ ਬਣਾਈ ਹੋਈ ਹੈ। ਤੁਹਾਡੇ ਸਾਹਮਣੇ ਦੇਖੋ ਕਿੱਦਾਂ ਸਕਿੰਟਾਂ ਦੇ ਵਿੱਚ ਜਿਹੜੇ ਬਜ਼ੁਰਗ ਆ ਉਹ ਇਸ ਬੇਰੀ ਦੇ ਉੱਤੇ ਚੜ੍ਹ ਗਏ ਆ। ਬਜ਼ੁਰਗ ਹੋਣ ਦੇ ਬਾਵਜੂਦ ਤੁਸੀਂ ਦੇਖ ਰਹੇ ਆ, ਇੱਕ ਆਮ ਇਨਸਾਨ ਦਾ ਦਰਖਤ 'ਤੇ ਚੜ੍ਹਨਾ ਕਿੰਨਾ ਔਖਾ ਹੁੰਦਾ ਆ, ਪਰ ਦੇਖੋ ਬਜ਼ੁਰਗ ਕਿੱਦਾਂ ਮਿੰਟਾਂ ਸਕਿੰਟਾਂ ਦੇ ਵਿੱਚ ਸਕਿੰਟਾਂ 'ਚ ਹੀ ਚੜ੍ਹ ਗਏ ਆ। ਸੋ ਬਾਬਾ ਜੀ ਦਾ ਇਸ ਬੇਰੀ 'ਤੇ ਬੈਠਣ ਦਾ ਜੋ ਤੁਹਾਡਾ ਪਰਪਸ ਹੈ ਇਹਨਾਂ ਦਾ, ਉਹ ਤੁਹਾਨੂੰ ਦੱਸ ਦਿੰਦੇ ਹਾਂ ਵੀ ਸਿਗਨਲ ਇੱਥੇ ਜੋ ਮੋਬਾਇਲ ਦਾ ਆ ਉਹ ਆਉਂਦਾ ਨਹੀਂ ਆ, ਅਤੇ ਬਾਬਾ ਜੀ ਆਪਣੇ ਗੁਰੂ ਜੀ ਦੀ ਬਾਣੀ ਜਿਹੜੀ ਆ ਉਹ ਮੋਬਾਇਲ 'ਤੇ ਇੱਥੇ ਹੀ ਚੜ੍ਹ ਕੇ ਇਸ ਪੀੜ੍ਹੀ ਦੇ ਉੱਤੇ, ਜੋ ਉਹਨਾਂ ਨੇ ਉੱਪਰ ਮੰਜਾ ਟਾਈਪ ਪੀੜ੍ਹੀ ਟਾਈਪ ਬਣਾਈ ਹੋਈ ਆ ਬੇਰੀ ਦੇ ਉੱਤੇ, ਉੱਥੇ ਚੜ੍ਹ ਕੇ, ਕਿਉਂਕਿ ਸਿਗਨਲ ਉੱਪਰ ਹੀ ਜਾ ਕੇ ਚੜ੍ਹ ਕੇ ਆਉਂਦਾ ਮਿਲਦਾ ਸਿਗਨਲ। ਸੋ ਬਾਬਾ ਜੀ ਇੱਥੇ ਬੈਠ ਕੇ ਆਪਣੇ ਜਿਹੜੇ ਗੁਰੂ ਆ ਉਹਨਾਂ ਦੇ ਜਿਹੜੇ ਬਚਨ ਆ, ਜਿਹੜੀ ਉਹਨਾਂ ਦੀ ਬਾਣੀ ਆ, ਉਹ ਇੱਥੇ ਚੜ੍ਹ ਕੇ ਬਾਬਾ ਜੀ ਸੁਣਦੇ ਆ। ਸੋ ਇਹੀ ਉਹਨਾਂ ਦਾ ਪਰਪਸ ਆ। ਸੋ ਅਗਰ ਮੇਰੇ ਵੀਰ ਭਰਾ ਦਾ ਕਿਸੇ ਦਾ ਸਵਾਲ ਹੋਵੇਗਾ ਵੀ ਬਾਬਾ ਜੀ ਨੇ ਤਾਂ ਮੋਬਾਇਲ ਰੱਖਿਆ ਹੋਇਆ, ਬਾਬਾ ਜੀ ਮੋਬਾਇਲ ਦੇਖਦੇ ਆ, ਸੋ ਬਾਬਾ ਜੀ ਦਾ ਜੋ ਮੋਬਾਇਲ ਰੱਖਣ ਦਾ ਕਾਰਨ ਆ ਉਹ ਇਹ ਆ ਦੋਸਤੋ। ਹੁਣ ਬਾਬਾ ਜੀ ਬੇਰੀ ਦੇ ਉੱਪਰੋਂ ਥੱਲੇ ਉਤਰਨ ਲੱਗੇ ਆ। ਤੁਸੀਂ ਦੇਖ ਸਕਦੇ ਆ ਕਿੰਨੀ ਫੁਰਤੀ ਦੇ ਨਾਲ, ਕਿੰਨੀ ਜਲਦੀ ਬਾਬਾ ਜੀ ਜਿਹੜੇ ਆ, ਬਜ਼ੁਰਗ ਜਿਹੜੇ ਆ, ਉਹ ਬੇਰੀ ਦੇ ਥੱਲੇ ਉਤਰ ਆਏ ਆ। ਸੋ ਇਹੀ ਕਾਰਨ ਹੈ ਜੀ ਉਹਨਾਂ ਦਾ ਬੇਰੀ 'ਤੇ ਉਹ ਮੰਜੀ, ਉਹ ਪੀੜ੍ਹੀ ਟਾਈਪ ਬਣਾਉਣ ਦਾ, ਕਿ ਉਹ ਆਪਣੇ ਗੁਰੂ ਦੇ ਜਿਹੜੇ ਬਚਨ ਆ ਉਹ ਸੁਣ ਸਕਣ, ਆਪਣੇ ਗੁਰੂ ਦੇ ਜਿਹੜੇ ਆ ਉਹ ਦਰਸ਼ਨ ਕਰ ਸਕਣ। ਜਿਹੜੀ ਗੁਫਾ ਤੁਹਾਨੂੰ ਆਪਾਂ ਪਿਛਲੀ ਵਾਰ ਦਿਖਾਈ ਸੀ ਉਹ ਬਾਬਾ ਜੀ ਦੀ ਅਸਲੀ ਗੁਫਾ ਨਹੀਂ ਸੀ, ਉਹ ਆਪਾਂ ਨੂੰ ਗਲਤ ਜਾਣਕਾਰੀ ਦਿੱਤੀ ਸੀ ਕਿਸੇ ਨੇ। ਹੁਣ ਬਾਬਾ ਜੀ ਆਪਣੀ ਜਿਹੜੀ ਉਹਨਾਂ ਦੀ ਰੀਅਲ ਗੁਫਾ ਆ, ਅਸਲੀ ਜਿਹੜੀ ਉਹਨਾਂ ਨੇ ਆਪਣੇ ਹੱਥੀਂ ਬਣਾਈ ਆ, ਉਹ ਗੁਫਾ ਜਿਹੜੀ ਆ ਬਾਬਾ ਜੀ ਆਪਾਂ ਨੂੰ ਦਿਖਾਉਣ ਜਾ ਰਹੇ ਆ। ਜੋ ਝੌਂਪੜੀ ਜਿੱਥੇ ਉਹਨਾਂ ਦੀ ਹੱਟ ਬਣੀ ਹੋਈ ਆ ਉਹਦੇ ਬਿਲਕੁਲ ਨੀਚੇ ਆ, ਨੀਚੇ ਉਤਰ ਕੇ ਆ। ਬਾਬਾ ਜੀ ਦੀ ਉਹ ਅਸਲੀ ਗੁਫਾ ਆ ਜਿਹੜੀ ਉਹਨਾਂ ਨੇ ਆਪਣੇ ਹੱਥੀਂ ਜੋ ਆ ਬਣਾਈ ਸੀਗੀ, ਜੋ ਬਿਲਕੁਲ ਉਹਨਾਂ ਦੀ ਝੌਂਪੜੀ ਜੋ ਦਰਖਤ ਦੇ ਉੱਪਰ ਬਣੀ ਹੋਈ ਆ ਉਹਦੇ ਬਿਲਕੁਲ ਨੀਚੇ ਉਤਰ ਕੇ ਆ ਜਦੋਂ ਆਪਾਂ ਚੜ੍ਹਾਈ ਚੜ੍ਹਦੇ ਹਾਂ। ਸੋ ਬਾਬਾ ਜੀ ਤੋਂ ਜਾਣਕਾਰੀ ਮਿਲੀ ਕਿ ਕਾਫੀ ਟਾਈਮ ਪਹਿਲਾਂ ਇਹ ਜੋ ਗੁਫਾ ਆ ਇਹ ਭਾਰੀ ਬਾਰਿਸ਼ ਹੋਣ ਕਰਕੇ ਡਿੱਗ ਗਈ ਸੀਗੀ ਗੁਫਾ, ਜੋ ਢਹਿ ਗਿਆ ਉਹ ਥੱਲੇ ਡਿੱਗ ਗਈ ਸੀਗੀ। ਇਸੇ ਗੁਫਾ ਦੇ ਵਿੱਚ ਬਾਬਾ ਜੀ ਰਿਹਾ ਕਰਦੇ ਸੀ ਅਤੇ ਆਪਣੀ ਭਜਨ ਬੰਦਗੀ ਜਿਹੜੀ ਆ ਕਰਿਆ ਕਰਦੇ ਸੀ।
ਹੁਣ ਤੁਹਾਨੂੰ ਆਪਾਂ ਬਜ਼ੁਰਗਾਂ ਦੀ ਜਿਹੜੀ ਰਸੋਈ ਆ, ਉਹ ਵੀ ਦਿਖਾ ਦਿੰਦੇ ਆ। ਇਹ ਜੋ ਲੜਕੇ ਤੁਸੀਂ ਦੇਖ ਰਹੇ ਆ, ਇਹ ਚੰਬਾ ਡਿਸਟ੍ਰਿਕਟ ਤੋਂ ਆਉਂਦੇ ਆ, ਹਿਮਾਚਲ ਦੇ। ਇਹ ਬਜ਼ੁਰਗਾਂ ਦੀ ਹੈਲਪ ਵਗੈਰਾ ਕਰਨ ਵਾਸਤੇ ਜਾਂ ਲੰਗਰ ਪ੍ਰਸ਼ਾਦਾ ਉਹਨਾਂ ਦੇ ਨਾਲ ਬਣਵਾਉਣ ਵਾਸਤੇ ਕਿਸੇ ਟਾਈਮ ਆ ਜਾਂਦੇ ਆ ਉਹਨਾਂ ਦੇ ਕੋਲ। ਅਤੇ ਇਹ ਬਾਬਾ ਜੀ ਦੀ ਰਸੋਈ ਆ, ਤੁਸੀਂ ਦੇਖ ਲਓ ਜੀ, ਜਿੱਥੇ ਉਹ ਆਪਣਾ ਖਾਣਾ ਪਾਣੀ ਬਣਾਉਂਦੇ ਆ ਜੀ। ਇਹ ਵੀ ਉਹਨਾਂ ਨੇ ਆਪਣੇ ਹੱਥੀਂ ਬਣਾਈ ਆ।
ਸੋ ਹੁਣ ਕਰਦੇ ਹਾਂ ਦੋਸਤੋ ਵੀਡੀਓ ਦੀ ਸਮਾਪਤੀ। ਬਾਬਾ ਜੀ ਦੇ ਨਾਲ ਆਪਾਂ ਗੱਲਬਾਤ ਕਰ ਲਈ। ਬਾਬਾ ਜੀ ਨੇ ਬਿਮਾਰ ਹੋਣ ਦੇ ਬਾਵਜੂਦ ਵੀ ਆਪਾਂ ਨੂੰ ਆਪਣੀ ਜਗ੍ਹਾ ਦਿਖਾਈ। ਸੋ ਇਹ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਸ਼ੇਅਰ ਜ਼ਰੂਰ ਕਰਿਓ ਬਾਬਾ ਜੀ ਦੀ ਜਿਹੜੀ ਇਹ ਵੀਡੀਓ ਆ। ਤੇ ਹੁਣ ਤੁਹਾਨੂੰ ਆਪਾਂ ਨੈਕਸਟ ਵੀਡੀਓ ਦੇ ਵਿੱਚ ਮਿਲਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।